ਕਾ ਖਾਲਸਾ, ਗੁਰੂ ਪਿਆਰੇ ਖਾਲਸਾ ਜੀ, ਆਪਾਂ ਸਾਰੇ ਜਾਣਦੇ ਹਾਂ ਕਿ ਭਾਈ ਸੰਦੀਪ ਸਿੰਘ ਸਨੀ, ਜਿਹਦੇ ਉੱਤੇ ਪੁਲਿਸ ਵੱਲੋਂ ਅੰਨ੍ਹਾ ਤਸ਼ੱਦਦ ਢਾਇਆ ਗਿਆ ਤੇ ਉਹ ਪਟਿਆਲਾ ਜੇਲ੍ਹ ਵਿੱਚ ਨਜ਼ਰਬੰਦ ਸੀ। ਉਹਨੂੰ ਜੇਲ੍ਹ ਸ਼ਿਫਟ ਕਰ ਦਿੱਤੀ ਹੈ, ਸੰਗਰੂਰ ਲੈ ਕੇ ਚਲੇ ਗਏ ਹੋਏ ਆ। ਪਰੰਤੂ ਜਿਨ੍ਹਾਂ ਪੁਲਿਸ ਵਾਲਿਆਂ ਨੇ ਭਾਈ ਸੰਦੀਪ ਸਿੰਘ ਦੇ ਉੱਤੇ ਤਸ਼ੱਦਦ ਢਾਇਆ ਆ, ਜਿਹੜੇ ਬੁੱਚੜ ਪੁਲਿਸ ਅਫਸਰਾਂ ਨੇ ਸੰਦੀਪ ਸਿੰਘ ਨੂੰ ਡੰਗਰਾਂ ਵਾਂਗੂ ਕੁੱਟਿਆ ਆ, ਉਹਨਾਂ ਤੇ ਹਜੇ ਤੱਕ ਕੋਈ ਪਰਚਾ ਨਹੀਂ ਹੋਇਆ, ਕੋਈ ਕਾਰਵਾਈ ਨਹੀਂ ਹੋਈ। ਉਲਟਾ ਸੰਦੀਪ ਸਿੰਘ ਦੇ ਪਰਿਵਾਰ ਨੂੰ ਤੇ ਜਿਹੜੀ ਸਿੱਖ ਸੰਗਤ ਇੱਥੇ ਆਈ, ਉਹਨਾਂ ਨੂੰ ਕਿਹਾ ਜਾ ਰਿਹਾ ਕਿ ਆਹ ਗੇਟ ਤੋਂ ਪੋਸਟਰ ਲਾਹ ਦਿਓ। ਦੇਖੋ, ਨਾ ਤਾਂ ਲੱਥੇ ਪੋਸਟਰ ਤੇ ਨਾ ਜਾਵੇ ਸੰਗਤ ਉੱਠ ਕੇ। ਅਸੀਂ ਸਮੁੱਚੀ ਨੌਜਵਾਨੀ ਨੂੰ, ਸਮੁੱਚੀ ਸਿੱਖ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਹੁਣ ਘੜੀ ਦੇ ਮੇਰਾ ਖਿਆਲ
5:45।
ਹਾਂਜੀ, 5:30, 5:30 ਹੋ ਗਏ ਆ। ਮੋਰਚਾ ਪੱਕੇ ਤੌਰ ਤੇ ਫਿਰ ਲੱਗ ਗਿਆ ਹੋਇਆ। ਪ੍ਰਸ਼ਾਸਨ ਜਿਹੜਾ ਬਜੈਦ ਆ, ਉਹ ਪਰਿਵਾਰ ਨਾਲ ਮੁਲਾਕਾਤ ਕਰਵਾ ਕੇ ਰਾਜੀ ਨਹੀਂ। ਕੋਰਟ ਦੇ ਆਰਡਰ ਪ੍ਰਸ਼ਾਸਨ ਨਹੀਂ ਮੰਨਣਾ ਚਾਹੁੰਦਾ। ਤੋ ਇਸ ਕਰਕੇ ਹੁਣ ਸਾਨੂੰ ਸਮੁੱਚੀਆਂ ਸਿੱਖ ਸੰਗਤਾਂ ਨੂੰ ਇੱਥੇ ਆਉਣਾ ਜ਼ਰੂਰੀ ਹੈਗਾ। ਆਣ ਕੇ ਇਸ ਸੰਘਰਸ਼ ਵਿੱਚ ਸਾਥ ਦਿਓ, ਤਾਂ ਕਰਕੇ ਜਿਹੜਾ ਸੰਦੀਪ ਸਿੰਘ ਉੱਤੇ ਤਸ਼ੱਦਦ ਹੋਇਆ ਵਾ, ਉਹਦਾ ਨਿਆਂ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।